ਸ਼ਾਬਾਸ਼।
ਚਲੋ ਵੀ ਚਲੋ।
ਇੱਕ ਪਾਸੇ ਟਿੰਕੂ ਤੇ ਦੂਜੇ ਪਾਸੇ ਚੰਗਿਆੜਾ। ਇਹ ਹੈ ਚੰਗਿਆੜਾ, ਬਹੁਤ ਸਾਲ ਹੋ ਗਏ ਜੇ ਚੰਗਿਆੜਾ ਚੰਗਿਆੜਾ ਹੀ ਹੈ, ਇਹ ਭਾਂਬੜ ਨਹੀਂ ਬਣਿਆ। ਵੇਖਦੇ ਅੱਜ ਜਨਤਾ ਨਗਰ ਪਿੰਡ ਵਿੱਚ ਇਹ ਭਾਂਬੜ ਬਣਦਾ, ਜਵਾਲਾਮੁਖੀ ਬਣਦਾ ਜਾਂ ਕੀ ਬਣਦਾ, ਇਹ ਤੇ ਸਮਾਂ ਦੱਸੂਗਾ। ਮੈਂ ਕਹਿੰਦਾ ਵੀ ਥਾਪੇ ਦੀ Kushti ਤੁਸੀਂ ਰੋਜ਼ ਵੇਖਦੇ ਆ, ਪਰ ਸਾਡੇ ਚੰਗਿਆੜੇ ਦਾ ਕੋਈ ਜ਼ਿਕਰ ਹੀ ਨਹੀਂ ਕਰਦਾ। ਇਹ ਕਿਹੜਾ ਘੱਟ ਹੈ? ਸ਼ਾਬਾਸ਼, ਸ਼ਾਬਾਸ਼, ਟਿੰਕੂ ਤੇ ਚੰਗਿਆੜਾ, ਬੱਲੇ, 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 ਬੱਲੇ। ਇੱਥੇ ਰੱਖ, ਓ ਤਾੜੀ ਮਾਰ ਦੇ ਖਿੱਚ ਕੇ, ਬੱਲੇ, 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 ਬੱਲੇ। ਲੈ ਵੀ ਪੂਰਾ ਮੁਕਾਬਲਾ।
ਓ, ਓ, ਆ ਵੀ ਹੋ ਗਿਆ, ਆ ਵੀ ਹੋ ਗਿਆ।
ਬੱਲੇ, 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 ਬੱਲੇ। ਲੈ ਵੀ ਜੇ ਮਜ਼ਾ ਆ ਰਿਹਾ, ਸਵਾਦ ਆ ਰਿਹਾ, ਤਾੜੀ ਮਾਰੋ ਜਰਾ। ਐਦਾਂ ਦੀਆਂ ਕੁਸ਼ਤੀਆਂ ਬਾਹਰਲੇ ਦੂਜੀਆਂ ਸਟੇਟਾਂ ਤੋਂ ਲਿਆ ਕੇ, ਵਾਹ, ਤੁਸੀਂ 40-40, 50-50 ਹਜ਼ਾਰ ਰੁਪਈਆ ਦਿੰਦੇ, ਜਦ ਕਿ ਪੰਜਾਬ 'ਚ ਸਭ ਕੁਝ ਹੈਗਾ। ਸਰਦਾਰ ਅਮਰਜੀਤ ਸਿੰਘ ਜੀ ਸਮਰਾ ਸਾਹਿਬ, ਫਾਰਮਰ ਕੈਬਨਿਟ ਮੰਤਰੀ ਪੰਜਾਬ, ਉਚੇਚੇ ਤੌਰ ਤੇ ਪੁੱਜੇ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਅਮਰਜੀਤ ਸਿੰਘ ਜੀ ਸਮਰਾ ਸਾਹਿਬ, ਲੋਕ ਦਿਲਾਂ ਦੀ ਧੜਕਣ, ਸਾਡੇ ਪਿਆਰੇ ਆਗੂ ਨੇ, ਉਹ ਉਚੇਚੇ ਤੌਰ ਤੇ ਤਸ਼ਰੀਫ ਰੱਖਦੇ ਆ। ਸੋ ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਸਮੁੱਚੀ ਨਗਰ ਦੀ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ, NRI ਵੀਰਾਂ ਵੱਲੋਂ ਇੱਥੇ ਪਹੁੰਚਣ ਤੇ ਸਰਦਾਰ ਅਮਰਜੀਤ ਸਿੰਘ ਜੀ ਸਮਰਾ ਸਾਹਿਬ ਹੋਰਾਂ ਦਾ ਨਿੱਘਾ ਸਵਾਗਤ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਜਿੰਦੂ ਵੀਰਾ ਅਖਾੜੇ ਚ ਆਓ ਜੀ। ਜੱਜੀ ਆ ਭੱਜ ਕੇ ਵੀ ਸਮਰਾਲਾ ਵਾਲਾ ਜੱਜੀ।
ਬੱਲੇ, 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 ਬੱਲੇ। ਲੈ ਬਈ, ਟਿੰਕੂ ਛਾ ਗਿਆ, ਟਿੰਕੂ ਛਾ ਗਿਆ। ਅਜੇ ਚੰਗਿਆੜਾ ਐਦਾਂ ਲੱਗਦਾ ਵੀ ਪੂਰਾ, ਆਏ ਹਾਏ ਹਾਏ। ਲੈ ਬਈ ਟਿੰਕੂ ਜਾਣਾ ਨਹੀਂ ਅਜੇ। ਰੈਫਰੀ ਕਰ ਰਹੇ।
ਜੀ ਤਿਆਰ ਆ ਇੱਧਰ।
ਸੰਗਤ ਆਪੋ ਆਪਣੇ ਮੋਬਾਈਲਾਂ 'ਚ ਵੀਡੀਓ ਬਣਾ ਰਹੇ ਨੇ। ਸ਼ਾਬਾਸ਼, ਸ਼ਾਬਾਸ਼, ਓ ਬੱਲੇ, ਬੱਲੇ, ਬੱਲੇ। ਉਹ ਦੇਖੀਂ ਕਿਤੇ ਰੈਫਰੀ ਨਾ ਢਾਹ ਲਈਂ ਬਈ, ਰੈਫਰੀ ਨਾ ਢਾਹ ਲਈਂ।
ਕਿਆ ਕਿੰਦੂ ਵੀ ਤਜਰਬੇਕਾਰ ਆ।
ਆ ਸ਼ਾਬਾਸ਼।
ਕਿੰਦੂ ਵੀ ਤਜਰਬੇਕਾਰ ਆ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਆ ਸਾਰੇ ਜਿਹੜੇ ਅਖਾੜੇ ਦੇ ਵਿੱਚ।
ਲੈ ਬਈ ਕੁੰਦੂ, ਜਰਾ ਤੂੰ ਬਚ ਕੇ ਰਹੀਂ ਹੁਣ। ਵਿਚਕਾਰ ਮੁਕਾਬਲਾ, ਬੱਲੇ, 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 ਬੱਲੇ। ਸਾਹ ਨਹੀਂ ਆਉਣ ਡਿਆ ਇਸ ਟਾਈਮ, ਇੰਨਾ ਜ਼ੋਰ ਲੱਗਾ ਹੋਇਆ ਦੋਵੇਂ ਮੱਲਾਂ ਦਾ। ਵੇਖਦੇ ਕੌਣ ਜਿੱਤਦਾ ਤੇ ਕੌਣ ਹਾਰਦਾ। ਹਵਾ 'ਚ ਹੀ ਹੈ ਗੱਲ।
ਅੱਜ ਟਿੰਕੂ ਜਿੱਤੂਗਾ। ਹਾਂ, ਬੱਲੇ ਟਿੰਕੂ, ਆ ਟਿੰਕੂ ਹੀ ਜਿੱਤਣਾ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਕਹਿੰਦਾ ਜਦ ਲੋਹਾ ਕਰਦਾ ਲੋਹੇ ਨੂੰ, ਫਿਰ ਭਾਂਬੜ ਮੱਚਦੇ ਚੰਗਿਆੜਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਤੇ ਮੁੱਲ ਪੈਂਦੇ ਨਹੀਂ ਫੋਕੇ।
ਓ ਬੱਲੇ, ਬੱਲੇ, ਬੱਲੇ। ਤਾੜੀ ਮਾਰ ਦਿਓ ਵੀ, ਚੰਗਿਆੜਾ ਜਿੱਤ ਗਿਆ ਬਈ। ਚੰਗਿਆੜਾ, ਵੱਧ ਚੜ੍ਹ ਕੇ ਮਾਣ ਕਰੋ ਇਹਨਾਂ ਮੱਲਾਂ ਦਾ। ਘੜੀ ਦੀ ਘੜੀ ਰੌਣਕ ਵਧੀਆ ਲੱਗਦੀ ਹੈ ਏਦਾਂ ਦੇ ਅਗਰ ਆਪਾਂ Kushti ਨੂੰ ਵੇਖਦੇ ਹਾਂ। ਸੁੱਚਾ ਉੱਚੇ ਪਿੰਡ ਵਾਲਾ ਮੇਰਾ ਵੀਰ, ਉਹ ਵੀ ਪੁੱਜ ਗਿਆ, ਬੱਲੇ ਬੱਲੇ ਹੋ ਗਈ ਬਈ। ਚੰਗਿਆੜੇ ਨੇ ਬਹਿ ਜਾ ਬਹਿ ਜਾ ਕਰਾਤੀ।